ਬਸ ਬਸ। ਵਰਿੰਦਰ ਜੀ, ਅੱਜ ਜਿਹੜਾ ਹੈਗਾ ਇੱਥੇ ਤੁਸੀਂ ਕੋਤਵਾਲੀ ਪਹੁੰਚੇ ਹੋ, ਕੀ ਕਾਰਨ ਕੀ ਹੈ ਜੀ?
SHO ਸਾਹਿਬ ਸਰਦਾਰ ਜਗਦੀਪ ਸਿੰਘ ਚੀਮਾ ਜੀ ਵੱਲੋਂ ਸਾਡੇ ਮੰਡਲ ਪ੍ਰਧਾਨ ਜੀ ਨੂੰ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸ਼ਹਿਰੀ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਪਰਸਨਲੀ ਕਾਲ ਕਰਕੇ ਬੁਲਾਇਆ ਗਿਆ। ਤੇ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ ਤਾਂ ਮੇਰਾ ਇਹ ਫਰਜ਼ ਬਣਦਾ, ਕਿਉਂਕਿ ਹਲਕੇ ਦੀ ਸੇਵਾ ਮੈਂ ਕਰ ਰਿਹਾ ਹਾਂ, ਮੈਂ ਆਪਣੇ ਵਰਕਰਾਂ ਦੇ ਨਾਲ ਇੱਥੇ ਪਹੁੰਚਿਆ ਹਾਂ। SHO ਸਾਹਿਬ ਨੇ ਸਾਨੂੰ ਇਹ ਜਿਹੜੀ ਹਦਾਇਤ ਦਿੱਤੀ ਹੈ ਕਿ DC ਸਾਹਿਬ ਵੱਲੋਂ ਸਾਨੂੰ ਲਿਖਤੀ ਹੁਕਮ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਜਿਹੜੀ ਲੋੜਵੰਦ ਲੋਕਾਂ ਨੂੰ ਕੇਂਦਰ ਸਰਕਾਰ ਵੱਲੋਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਉਹ ਕੈਂਪ ਉਦੋਂ ਹੀ ਲਗਾਏ ਜਾਣ ਜਦੋਂ ਤੁਹਾਨੂੰ DC ਸਾਹਿਬ ਵੱਲੋਂ ਜਾਂ SDM madam ਵੱਲੋਂ ਲਿਖਤੀ ਪਰਮਿਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ।
ਕੌਣ ਲਾ ਰਹੇ ਸੀ ਪਿੰਡਾਂ 'ਚ ਕੈਂਪ?
ਇਹ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਟੀਮਾਂ ਨੇ ਜੀ, ਉਹ ਬਣਾਈਆਂ ਗਈਆਂ ਤੇ ਪਿੰਡਾਂ ਦੇ ਵਿੱਚ ਸਾਡੇ ਕੰਪਿਊਟਰ ਆਪਰੇਟਰ ਜਾ ਰਹੇ ਸੀਗੇ ਤੇ ਮੌਕੇ ਦੇ ਉੱਤੇ ਆਯੁਸ਼ਮਾਨ ਕਾਰਡ ਵੀ ਮਿਲ ਰਿਹਾ ਸੀ, ਲੋਕਾਂ ਦੀਆਂ ਪੈਨਸ਼ਨਾਂ ਵੀ ਲੱਗ ਰਹੀਆਂ ਸੀਗੀਆਂ ਤੇ ਵਿਸ਼ਵਕਰਮਾ ਯੋਜਨਾ ਦੇ ਤਹਿਤ ਉਹਨਾਂ ਨੂੰ ਔਜ਼ਾਰ ਵੀ ਦਿੱਤੇ ਜਾ ਰਹੇ ਸੀ। ਉਹਨਾਂ ਦੇ 25,000 ਤੋਂ ਲੈ ਕੇ 50,000 ਤੱਕ ਦੇ ਜਿਹੜੇ ਲੋਨ ਨੇ ਉਹ ਪਾਸ ਕੀਤੇ ਜਾ ਰਹੇ ਸੀਗੇ, ਤਾਂ ਜੋ ਜਿਹੜੇ ਛੋਟੇ ਕਿਰਤੀ ਲੋਕ ਨੇ ਉਹ ਆਪਣਾ ਕੰਮਕਾਰ ਕਰ ਸਕਣ। ਤੇ ਕਿਸੇ ਦੀ ਵੀ ਮਦਦ ਕਰਨਾ ਮੈਨੂੰ ਲੱਗਦਾ ਕੋਈ ਬੁਰਾਈ ਨਹੀਂ ਹੈ। ਇਹ ਸਰਕਾਰ ਬੁਖਲਾਹਟ ਦੇ ਵਿੱਚ ਹੈ। ਸਰਕਾਰ ਨੂੰ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਸ਼ਹਿਰਾਂ ਦੇ ਵਿੱਚ ਅੱਗੇ ਵਧ ਰਹੀ ਹੈ, ਹੁਣ ਪਿੰਡਾਂ ਦੇ ਵਿੱਚ ਵੀ 2-200, 3-300 ਲੋਕ ਨੇ ਜਿਹੜੇ ਇਕੱਠੇ ਹੋਣ ਲੱਗ ਗਏ ਇਹਨਾਂ ਕੈਂਪਾਂ ਦੇ ਵਿੱਚ ਸੁਵਿਧਾਵਾਂ ਲੈਣ ਦੇ ਲਈ। ਇਸੇ ਕਰਕੇ ਸਰਕਾਰ ਨੇ ਆਪਣੀ ਬੁਖਲਾਹਟ ਦਿਖਾਈ ਤੇ ਅੱਜ ਜਿਹੜੇ ਕੈਂਪ ਨੇ ਉਹ ਬੰਦ ਕਰਵਾਏ ਗਏ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਸੀਨੀਅਰ ਲੀਡਰ ਨੇ, ਅੱਜ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਨੇ। ਤੇ ਸਾਡੇ ਮਹਾਰਾਣੀ ਪਰਨੀਤ ਕੌਰ ਜੀ, ਸਾਡੇ ਹਰਮਨ ਪਿਆਰੇ ਨੇਤਾ ਬੀਬਾ ਜੈਂਦਰ ਕੌਰ ਜੀ ਵੀ ਅੱਜ ਆਪਣੇ ਵਰਕਰਾਂ ਦੇ ਨਾਲ ਖੜੇ ਹੋਏ ਨਜ਼ਰ ਆਏ। ਤੇ ਹਰੇਕ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਵਰਕਰਾਂ ਨੂੰ ਕੋਈ ਤੰਗੀ ਪਰੇਸ਼ਾਨੀ ਆਈ ਹੈ, ਉੱਥੇ ਮਹਾਰਾਣੀ ਪਰਨੀਤ ਕੌਰ ਅਤੇ ਬੀਬਾ ਜੈਂਦਰ ਕੌਰ ਜੀ ਡਟ ਕੇ ਨਾਲ ਆਪਣੇ ਵਰਕਰਾਂ ਦੇ ਖੜੇ ਨੇ।
ਤੇ ਹੁਣ ਕੀ ਸਟੈਪ ਹੋਊ ਤੁਹਾਡਾ ਅਗਲਾ?
ਅਸੀਂ ਜੀ ਆਪਣੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਜਿਹੜਾ ਮੈਸੇਜ ਹੈ ਉਹਦੀ ਵੇਟ ਕਰਾਂਗੇ। ਜੋ ਵੀ ਸਾਨੂੰ ਪਾਰਟੀ ਵੱਲੋਂ ਆਦੇਸ਼ ਹੋਊਗਾ, ਉਸ ਮੁਤਾਬਕ ਅਸੀਂ ਕੰਮ ਕਰਾਂਗੇ।
ਕਿ ਕੀ ਤੁਸੀਂ ਇਸ ਤੇ ਤੁਹਾਡਾ ਹੈਗਾ ਜਿਹੜਾ ਇਹ ਐਕਸ਼ਨ ਹੈ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ, ਉਹਦੇ ਤੇ ਕੀ ਕਮੈਂਟ ਹੈ?
ਪ੍ਰਸ਼ਾਸਨ ਤਾਂ ਮਜਬੂਰ ਹੈ ਜੀ, ਪ੍ਰਸ਼ਾਸਨ ਕੀ ਕਰ ਸਕਦਾ ਹੈ? ਪ੍ਰਸ਼ਾਸਨ ਨੇ ਤਾਂ ਸਰਕਾਰ ਦੇ ਮੁਤਾਬਕ ਕੰਮ ਕਰਨਾ ਹੁੰਦਾ। ਇਹਨਾਂ ਨੂੰ ਪਿੱਛੋਂ ਹਦਾਇਤ ਆਈ ਹੈ, ਇਹਨਾਂ ਨੇ ਸਾਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਬੰਦ ਕਰ ਦਿਓ। ਪ੍ਰਸ਼ਾਸਨ ਦਾ ਨਿੱਜੀ ਦਾ ਸਾਡੇ ਨਾਲ ਕੋਈ ਰੌਲਾ ਹੈ ਨਹੀਂ ਹੈ। ਪ੍ਰਸ਼ਾਸਨ ਨੂੰ ਤਾਂ ਸਰਕਾਰ ਦੇ ਨਾਲ ਚੱਲਣਾ ਪੈਂਦਾ, ਜੋ ਪਿੱਛੋਂ ਹਦਾਇਤਾਂ ਨੇ ਉਹ ਉਸ ਮੁਤਾਬਕ ਉਹ ਆਪਣਾ ਕੰਮ ਕਰ।
ਤੁਹਾਡੇ ਕੋਲ ਜਿਹੜੀ ਅਪਡੇਟ ਹੈ ਸਰ?
ਨਹੀਂ, ਸਾਨੂੰ ਜੋ ਹਦਾਇਤਾਂ ਸਰਕਾਰ ਦੀਆਂ ਨੇ ਜੀ।
ਜੀ।
ਤੇ ਅੱਜ DC ਸਾਹਿਬ ਨੇ ਵੀ ਕੋਈ, ਮੈਂ ਇਹਨਾਂ ਨੂੰ ਇਸ ਕਰਕੇ ਕੀਤਾ ਸੀ ਵੀ ਐਟਲੀਸਟ ਜਿਹੜੇ ਜੋ ਸਾਡੇ DC ਸਾਹਿਬ ਜਾਂ SDM ਸਾਹਿਬ ਵੱਲੋਂ ਆਰਡਰ ਜਿਹੜੇ ਹੈਗੇ ਨੇ, ਆਏ ਨੇ, ਜੀ। ਉਹਨਾਂ ਆਰਡਰਸ ਬਾਰੇ ਮੈਂ ਦੱਸ ਦਵਾਂ, ਕਿਉਂਕਿ ਜੋ ਡਾਟਾ ਪ੍ਰੋਸੈਸਿੰਗ ਆਰਡਰ ਆ ਰਹੇ ਨੇ, ਉਹਨਾਂ ਬਾਰੇ ਮੈਂ ਇਹਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਜਾਣਕਾਰੀ ਦਿੱਤੀ ਹੈ। ਤੋਂ ਜੋ ਇਹਨਾਂ ਦੀ ਗਤੀਵਿਧੀਆਂ ਨੇ ਜਾਂ ਜੋ ਜੋ ਕਿ ਹੈਗਾ, ਜਿਵੇਂ ਸਰਕਾਰ ਦਾ ਜਾਂ ਜੋ ਕੁਝ ਹੋਊਗਾ, ਉਵੇਂ ਇਹਨਾਂ ਨੂੰ ਕਰਾਇਆ ਜਾਊਗਾ।
ਕੀ ਆਰਡਰ ਹੈਗੇ ਸਰ, ਕੋਈ ਜਾਣਕਾਰੀ ਕੋਈ?
ਉਹਨਾਂ ਨੇ ਸਿਰਫ ਇੱਕ ਡਾਟਾ ਪ੍ਰੋਸੈਸਿੰਗ ਬਾਰੇ ਦੱਸਿਆ ਵੀ ਦੂਜਾ ਇੱਕ ਜਿਹੜਾ ਇਹ ਕੈਂਪਸ ਜਿਹੜੇ ਨੇ, ਜਿਹੜੇ ਹੈਗੇ ਨੇ, ਵਿਦਆਊਟ ਪਰਮਿਸ਼ਨ ਨਹੀਂ ਲਾਣੇ ਜੀ। ਜੀ। ਆਥੋਰਾਈਜ਼ ਹੋਣੇ ਚਾਹੀਦੇ ਨੇ ਜੀ, ਬਿਲਕੁਲ ਠੀਕ ਹੈ, ਲਾਅ ਐਂਡ ਆਰਡਰ ਤਾਂ ਹੀ ਮੇਨਟੇਨ ਰਹਿੰਦਾ ਜੀ। ਜੀ। ਜੇ ਪਰਮਿਸ਼ਨ ਲਿੱਤੀ ਹੋਊਗੀ ਤਾਂ that will be the right, ਤਾਂ ਹੀ ਉਹਨੂੰ ਪ੍ਰੋਪਰ ਸੈਨੀਟਾਈਜ਼ ਹੋ ਜੂ ਸਾਰਾ ਕੁਝ।
ਤੇ ਉਹ ਸਹਿਮਤ ਹੋ ਗਏ ਨੇ ਜੀ?
ਬਿਲਕੁਲ ਜੀ, ਬਿਲਕੁਲ। ਜੋ ਹੈ ਉਹ ਇਸੇ ਕਰਕੇ ਉਹਨਾਂ ਨੂੰ ਮੀਟਿੰਗ ਕੀਤੀ ਹੈ ਵੀ ਜੋ DC ਸਾਹਿਬ ਦੇ ਆਰਡਰਸ ਨੇ ਉਹਨੂੰ ਪ੍ਰੋਪਰਲੀ ਕੰਪਲਾਈਂਸ ਕਰਨ।
Thank you sir.